ਹਾਂਜੀ ਬਾਈ ਜੀ, ਅੱਜ ਗੱਲ ਕਰਦੇ ਹਾਂ ਉਹਨਾਂ ਦਸ ਕਦਮਾਂ ਦੀ ਜਿਹੜੇ ਕਿ ਪ੍ਰਮਾਤਮਾ ਵੱਲੋਂ ਦਿੱਤੀਆਂ ਗਈਆਂ ਤਾਕਤਾਂ ਨੂੰ ਵਿਕਸਿਤ ਕਰਨ ਦੀ ਪ੍ਰਕਿਰਿਆ ਹੈ। ਤੇ ਇਹਨਾਂ ਦਸ ਕਦਮਾਂ ਨੂੰ ਮੈਂ ਇੱਕ ਇੱਕ ਪਾਰਟ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ ਹਾਂ, ਤਾਂ ਜੋ ਤੁਸੀਂ ਇਹਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕੋ ਤੇ ਸਿੱਖ ਸਕੋ ਤੇ ਆਪਣੇ ਉੱਪਰ ਅਪਲਾਈ ਕਰ ਸਕੋ। ਕਦਮ ਪਹਿਲਾ, ਮੈਨੂੰ ਹਕੀਕਤ ਤੋਂ ਜ਼ਿਆਦਾ ਵੱਡਾ ਕਰਨਾ ਚਾਹੀਦਾ ਹੈ। ਆਤਮਾ ਦੀ ਸ਼ਕਤੀ। ਜੇਕਰ ਤੁਸੀਂ ਜ਼ਿਆਦਾਤਰ ਲੋਕਾਂ ਨੂੰ ਪੁੱਛੋਗੇ ਕਿ ਉਹ ਅਮੀਰ ਜਾਂ ਆਰਥਿਕ ਰੂਪ ਤੋਂ ਸੁਤੰਤਰ ਹੋਣਾ ਚਾਹੁੰਦੇ ਹਨ, ਤਾਂ ਉਹ ਹਾਂ ਕਹਿਣਗੇ, ਪਰ ਫਿਰ ਵੀ ਹਕੀਕਤ ਹਾਵੀ ਹੋ ਜਾਂਦੀ ਹੈ। ਇਹ ਸੜਕ ਉੱਤੇ ਲੰਮੀ ਨਜ਼ਰ ਆਉਂਦੀ ਹੈ ਤੇ ਇਸ ਉੱਤੇ ਬਹੁਤ ਸਾਰੇ ਉਤਾਰ ਚੜ੍ਹਾਅ ਵੀ ਦਿਖਾਈ ਦਿੰਦੇ ਹਨ ਜਿਨ੍ਹਾਂ ਨੂੰ ਪਾਰ ਕਰਨਾ ਹੋਵੇਗਾ। ਇਸ ਦੀ ਤੁਲਨਾ ਵਿੱਚ ਇਹ ਕਰਨਾ ਜ਼ਿਆਦਾ ਸੌਖਾ ਲੱਗਦਾ ਹੈ ਕਿ ਤੁਸੀਂ ਪੈਸੇ ਲਈ ਕੰਮ ਕਰੋ ਤੇ ਬਚੇ ਹੋਏ ਪੈਸਿਆਂ ਨੂੰ ਆਪਣੇ ਬ੍ਰੋਕਰ ਨੂੰ ਦੇ ਦਿਓ। ਮੈਂ ਇੱਕ ਵਾਰ ਇੱਕ ਜਵਾਨ ਮਹਿਲਾ ਨੂੰ ਮਿਲਿਆ ਜਿਸ ਨੇ ਅਮਰੀਕਾ ਦੀ ਓਲੰਪਿਕ ਟੀਮ ਵਿੱਚ ਤੈਰਨ ਦੇ ਸੁਪਨੇ ਦੇਖੇ ਸਨ। ਹਕੀਕਤ ਇਹ ਸੀ ਕਿ ਉਸ ਨੂੰ ਹਰ ਰੋਜ਼ ਸਵੇਰੇ ਚਾਰ ਵਜੇ ਉੱਠਣਾ ਪੈਂਦਾ ਸੀ ਤਾਂ ਜੋ ਸਕੂਲ ਜਾਣ ਤੋਂ ਪਹਿਲਾਂ ਉਹ ਤਿੰਨ ਘੰਟੇ ਤੱਕ ਤੈਰਨ ਦਾ ਅਭਿਆਸ ਕਰ ਸਕੇ। ਸ਼ਨੀਚਰਵਾਰ ਦੀ ਰਾਤ ਨੂੰ ਉਹ ਆਪਣੇ ਦੋਸਤਾਂ ਦੇ ਨਾਲ ਪਾਰਟੀ 'ਚ ਵੀ ਨਹੀਂ ਜਾਂਦੀ। ਉਸ ਨੂੰ ਹਰ ਇੱਕ ਵਾਂਗ ਪੜ੍ਹਾਈ ਕਰਕੇ ਆਪਣੇ ਪ੍ਰੀਖਿਆ ਨਤੀਜੇ 'ਤੇ ਵੀ ਧਿਆਨ ਦੇਣਾ ਹੁੰਦਾ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਉਸ ਦੀ ਅਤੀ ਮਾਨਵੀ ਅਭਿਲਾਖਾ ਤੇ ਬਲੀਦਾਨ ਦੇ ਪਿੱਛੇ ਕੀ ਕਾਰਨ ਹਨ, ਤਾਂ ਉਸਨੇ ਇਹੀ ਕਿਹਾ, ਮੈਂ ਇਸ ਨੂੰ ਆਪਣੇ ਲਈ ਤੇ ਉਹਨਾਂ ਲੋਕਾਂ ਲਈ ਕਰਦੀ ਹਾਂ ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ। ਪਿਆਰ ਹੀ ਮੈਨੂੰ ਸਾਰੀਆਂ ਰੁਕਾਵਟਾਂ ਤੇ ਬਲੀਦਾਨ ਦੇਣ ਲਈ ਤਿਆਰ ਕਰਦਾ ਹੈ। ਅਸੀਂ ਕੀ ਚਾਹੁੰਦੇ ਹਾਂ ਤੇ ਅਸੀਂ ਕੀ ਨਹੀਂ ਚਾਹੁੰਦੇ, ਇਹਨਾਂ ਦਾ ਤਾਲਮੇਲ ਵੀ ਇੱਕ ਕਾਰਨ ਜਾਂ ਨਿਸ਼ਾਨਾ ਹੋ ਸਕਦਾ ਹੈ। ਜਦੋਂ ਲੋਕ ਮੈਨੂੰ ਪੁੱਛਦੇ ਹਨ ਕਿ ਅਮੀਰ ਹੋਣ ਦੀ ਇੱਛਾ ਦੇ ਪਿੱਛੇ ਕੀ ਕਾਰਨ ਸਨ, ਤਾਂ ਇਹ ਡੂੰਘੀ ਭਾਵਨਾਤਮਕ ਇੱਛਾਵਾਂ ਅਤੇ ਅਣਇੱਛਾਵਾਂ ਦਾ ਸੰਯੋਗ ਹੈ। ਮੈਂ ਕੁਝ ਦੀਆਂ ਲਿਸਟਾਂ ਦੱਸਾਂਗਾ। ਪਹਿਲਾਂ ਤਾਂ ਆਪਣੀ ਅਣਇੱਛਾਵਾਂ ਦੀ, ਕਿਉਂਕਿ ਉਹਨਾਂ ਦੇ ਕਾਰਨ ਹੀ ਇੱਛਾਵਾਂ ਪੈਦਾ ਹੁੰਦੀਆਂ ਹਨ। ਮੈਂ ਸਾਰੀ ਜ਼ਿੰਦਗੀ ਨੌਕਰੀ ਨਹੀਂ ਸੀ ਕਰਨਾ ਚਾਹੁੰਦਾ। ਮੈਂ ਉਹ ਕੁਝ ਵੀ ਨਹੀਂ ਸੀ ਕਰਨਾ ਚਾਹੁੰਦਾ ਜਿਹੜੇ ਮੇਰੇ ਮਾਂ-ਪਿਓ ਚਾਹੁੰਦੇ ਸਨ, ਯਾਨੀ ਕਿ ਨੌਕਰੀ ਦੀ ਸੁਰੱਖਿਆ ਤੇ ਉਪਨਗਰ ਵਿੱਚ ਇੱਕ ਘਰ। ਮੈਂ ਕੇਵਲ ਇੱਕ ਵਰਕਰ ਹੀ ਨਹੀਂ ਸੀ ਬਣਿਆ ਰਹਿਣਾ ਚਾਹੁੰਦਾ। ਮੈਨੂੰ ਇਸ ਗੱਲ ਕਾਰਨ ਬਹੁਤ ਨਫ਼ਰਤ ਹੁੰਦੀ ਸੀ ਕਿ ਮੇਰੇ ਡੈਡੀ ਆਪਣੇ ਕੈਰੀਅਰ 'ਚ ਇੰਨੇ ਰੁੱਝੇ ਰਹਿੰਦੇ ਸਨ ਕਿ ਉਹ ਮੇਰੇ ਫੁੱਟਬਾਲ ਮੈਚ ਦੇਖਣ ਵੀ ਨਹੀਂ ਸੀ ਆ ਸਕਦੇ। ਮੇਰੇ ਡੈਡੀ ਸਾਰੀ ਜ਼ਿੰਦਗੀ ਕਰੜੀ ਮਿਹਨਤ ਕਰਦੇ ਰਹੇ ਤੇ ਸਰਕਾਰ ਨੇ ਉਹਨਾਂ ਦੀ ਮੌਤ ਤੇ ਉਹਨਾਂ ਦੀ ਕਮਾਈ ਦਾ ਜ਼ਿਆਦਾਤਰ ਹਿੱਸਾ ਲੈ ਲਿਆ। ਮੈਨੂੰ ਇਸ ਗੱਲ ਤੋਂ ਵੀ ਨਫ਼ਰਤ ਹੁੰਦੀ ਸੀ, ਆਪਣੀ ਮੌਤ ਤੋਂ ਬਾਅਦ ਉਹ ਆਪਣੀ ਮਿਹਨਤ ਦੀ ਕਮਾਈ ਨੂੰ ਆਪਣੇ ਵਾਰਸਾਂ ਦੇ ਲਈ ਨਹੀਂ ਛੱਡ ਪਾਏ। ਅਮੀਰ ਲੋਕ ਇੰਜ ਨਹੀਂ ਕਰਦੇ। ਉਹ ਕਰੜੀ ਮਿਹਨਤ ਕਰਦੇ ਹਨ ਤੇ ਆਪਣੇ ਬੱਚਿਆਂ ਲਈ ਢੇਰ ਸਾਰਾ ਪੈਸਾ ਛੱਡ ਜਾਂਦੇ ਨੇ।
ਹੁਣ ਇੱਛਾਵਾਂ ਦੀ ਗੱਲ। ਮੈਂ ਦੁਨੀਆ ਘੁੰਮਣਾ ਚਾਹੁੰਦਾ ਹਾਂ ਤੇ ਜ਼ਿੰਦਗੀ ਨੂੰ ਮਨਚਾਹੇ ਤਰੀਕਿਆਂ ਨਾਲ ਜਿਉਣਾ। ਮੈਂ ਇਸ ਤਰ੍ਹਾਂ ਆਪਣੀ ਜਵਾਨੀ ਦੇ ਦਿਨਾਂ 'ਚ ਹੀ ਕਰ ਲੈਣਾ ਚਾਹੁੰਦਾ ਹਾਂ। ਮੈਂ ਕੇਵਲ ਆਜ਼ਾਦ ਹੋਣਾ ਚਾਹੁੰਦਾ ਹਾਂ। ਮੈਂ ਆਪਣੇ ਸਮੇਂ 'ਤੇ ਆਪਣੀ ਜ਼ਿੰਦਗੀ ਉੱਤੇ ਕੰਟਰੋਲ ਕਰਨਾ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਪੈਸੇ ਮੇਰੇ ਲਈ ਕੰਮ ਕਰਨ। ਇਹ ਮੇਰੇ ਮਨ 'ਚ ਬੜੇ ਡੂੰਘੇ ਭਾਵਨਾਤਮਕ ਕਾਰਨ ਹਨ। ਤੁਹਾਡੇ ਕੋਲ ਕੀ ਕਾਰਨ ਨੇ? ਜੇਕਰ ਉਹ ਉਚਿਤ ਬਲਸ਼ਾਲੀ ਨਹੀਂ ਹਨ, ਤਾਂ ਰਾਹ 'ਚ ਅੱਗੇ ਆਉਣ ਵਾਲੀ ਹਕੀਕਤ ਤੁਹਾਡੇ ਕਾਰਨਾਂ 'ਤੇ ਹਾਵੀ ਹੋ ਜਾਵੇਗੀ। ਮੈਂ ਕਈ ਵਾਰ ਪੈਸੇ ਗੁਆਏ ਹਨ ਤੇ ਕਈ ਵਾਰ ਫਿਰ ਤੋਂ ਸ਼ੁਰੂ ਕੀਤਾ ਹੈ, ਪਰ ਕਿਉਂਕਿ ਮੇਰੇ ਕੋਲ ਡੂੰਘੇ ਭਾਵਨਾਤਮਕ ਕਾਰਨ ਸਨ, ਇਸ ਲਈ ਮੈਂ ਹਰ ਵਾਰ ਉੱਠਿਆ, ਖਲੋਇਆ ਹਾਂ ਤੇ ਅੱਗੇ ਵੱਲ ਵਧ ਚੱਲਿਆ ਹਾਂ। ਮੈਂ ਚਾਲੀ ਸਾਲ ਦੀ ਉਮਰ ਤੱਕ ਸੁਤੰਤਰ ਹੋਣਾ ਚਾਹੁੰਦਾ ਸੀ, ਪਰ ਇਸ ਲਈ ਸੱਤ ਸਾਲ ਹੋਰ ਜ਼ਿਆਦਾ ਲੱਗ ਗਏ ਤੇ ਮੈਂ ਆਖਰਕਾਰ ਸੰਤਾਲੀ ਸਾਲ ਦੀ ਉਮਰ 'ਚ ਸੁਤੰਤਰ ਹੋ ਗਿਆ ਸੀ। ਇਸੇ ਦੌਰਾਨ ਹੀ ਮੈਨੂੰ ਕਈ ਸਿਖਾਉਣ ਵਾਲੇ ਅਨੁਭਵ ਵੀ ਪ੍ਰਾਪਤ ਹੋਏ। ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ, ਕਾਸ਼ ਮੈਂ ਕਹਿ ਸਕਦਾ ਕਿ ਇਹ ਸੌਖਾ ਸੀ। ਇਹ ਬਿਲਕੁਲ ਸੌਖਾ ਨਹੀਂ ਸੀ, ਪਰ ਇਹ ਕਠਿਨ ਵੀ ਨਹੀਂ ਸੀ। ਪਰ ਬਿਨਾਂ ਦਮਦਾਰ ਕਾਰਨ ਜਾਂ ਨਿਸ਼ਾਨੇ ਦੇ ਜ਼ਿੰਦਗੀ 'ਚ ਹਰ ਚੀਜ਼ ਕਠਿਨ ਹੁੰਦੀ ਹੈ। ਜੇਕਰ ਤੁਹਾਡੇ ਕੋਲ ਕੋਈ ਦਮਦਾਰ ਕਾਰਨ ਨਹੀਂ ਹੈ, ਤਾਂ ਅੱਗੇ ਵਧਣ 'ਚ ਕੋਈ ਸਿਆਣਪ ਨਹੀਂ ਹੈ। ਇਸ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗੀ। ਤਾਂ ਦੋਸਤੋ, ਇਹ ਕਹਾਣੀ ਦੇ ਦਸ ਕਦਮਾਂ ਚੋਂ ਪਹਿਲਾ ਕਦਮ ਹੈ। ਇਹਦੇ ਵਿੱਚ ਸਾਨੂੰ ਇਹੀ ਦੱਸਿਆ ਗਿਆ ਹੈ ਕਿ ਇੱਛਾਵਾਂ ਕੀ ਹੁੰਦੀਆਂ ਤੇ ਅਣਇੱਛਾਵਾਂ ਕੀ ਹੁੰਦੀਆਂ। ਕੋਈ ਵੀ ਕੰਮ ਕਰਨ ਦਾ, ਕਿਸੇ ਵੀ ਚੀਜ਼ ਨੂੰ ਪਾਉਣ ਦਾ ਇੱਕ ਵੱਡਾ ਕਾਰਨ ਹੁੰਦਾ। ਜਿਵੇਂ ਕਈ ਲੋਕ ਕਹਿੰਦੇ ਆ ਵੀ ਮੈਂ ਨੌਕਰੀ ਨਹੀਂ ਕਰਨੀ, ਮੈਨੂੰ ਚੰਗੀ ਨਹੀਂ ਲੱਗਦੀ। ਤਾਂ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਆਇਡੈਂਟੀਫਾਈ ਕਰੋ ਕਿ ਤੁਸੀਂ ਕਿਹੜਾ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ ਤੇ ਕਿਹੜਾ ਕੰਮ ਕਿਉਂ ਕਰਨਾ ਚਾਹੁੰਦੇ ਹੋ। ਤੇ ਜੇ ਕੰਮ ਕੋਈ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਤੁਹਾਡਾ ਵੱਡਾ ਕਾਰਨ ਹੋਣਾ ਚਾਹੀਦਾ, ਤਾਂ ਜੋ ਆਉਣ ਵਾਲੇ ਟਾਈਮ 'ਚ ਤੁਹਾਨੂੰ ਕੋਈ ਵੀ ਚੀਜ਼ ਰੋਕ ਨਾ ਸਕੇ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ। ਬਹੁਤ ਜਲਦ ਕਦਮ ਨੰਬਰ ਅਗਲਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ।